ਧੰਨ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਭਗਤ ਰਵਿਦਾਸ ਜੀ ਕੀ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਆਬ ਪਤਿਆਰ ਕਿਆ ਕੀਚੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਬਿਛੁਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਬਹੁਤ ਜਨਮ ਬਿਛੁਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਡਭਾਗੇ ਹਾਂ ਅੰਮ੍ਰਿਤ ਵੇਲੇ ਅੰਮ੍ਰਿਤਮਈ ਗੁਰਬਾਣੀ ਦੇ ਨਾਲ ਮਨ ਬਿਰਤੀਆਂ ਨੂੰ ਜੋੜ ਕਰਕੇ ਸਾਂਝ ਪਾਉਣ ਦਾ ਉਪਰਾਲਾ ਕਰ ਰਹੇ ਹਾਂ। ਤਨ ਮਨ ਦੀ ਹਾਜ਼ਰੀ ਗੁਰੂ ਦਰ ਚਰਨਾਂ ਦੇ ਵਿੱਚ ਪ੍ਰਵਾਨ ਹੋ ਜਾਵੇ। ਆਓ ਅੱਜ ਦੇ ਮੁੱਖ ਵਾਕ ਦੀ ਵਿਚਾਰ ਦੇ ਨਾਲ ਸਾਂਝ ਪਾਉਣ ਦਾ ਉਪਰਾਲਾ ਕਰੀਏ। ਅੱਜ ਦਾ ਮੁੱਖ ਵਾਕ ਭਗਤ ਰਵਿਦਾਸ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਸ਼ਬਦ ਧਨਾਸਰੀ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਚੁਰਾਨਵੇਂ ਤੇ ਸੁਭਾਇਮਾਨ ਹੈ। ਭਗਤ ਸਾਹਿਬ ਜੀ ਨੇ ਬੜੇ ਹੀ ਪਿਆਰ ਦੇ ਤਰੀਕੇ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਗੱਲਬਾਤ ਕਰਨ ਦਾ ਸਾਨੂੰ ਸਿਧਾਂਤ ਦਿੱਤਾ ਹੈ ਕਿ ਪਰਮਾਤਮਾ ਦੇ ਨਾਲ ਗੱਲ ਵੀ ਹੋ ਸਕਦੀ ਹੈ ਤੇ ਪਰਮਾਤਮਾ ਨਾਲ ਗੱਲ ਕਰਨ ਵਾਸਤੇ ਅਰਦਾਸ ਅਰਜ਼ੋਈ ਕਰਨ ਦੀ ਲੋੜ ਪੈਂਦੀ ਹੈ, ਜਿਹਦੇ ਬਾਬਤ ਭਗਤ ਰਵਿਦਾਸ ਜੀ ਰਹਾਉ ਵਾਲੇ ਬੰਦ ਦੇ ਅੰਦਰ ਕਿਰਪਾ ਕਰਦੇ ਨੇ। ਹਉ ਬਲ ਬਲ ਜਾਊਂ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਕਹਿੰਦੇ ਹੇ ਪਰਮਾਤਮਾ ਜੀਓ, ਮੇਰੇ ਸੋਹਣੇ ਮਾਧੋ ਜੀਓ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ, ਮੈਨੂੰ ਆਪਣੇ ਤੁਸੀਂ ਨਾਲ ਜੋੜ ਲਓ, ਮੈਂ ਤੇਰੇ ਤੋਂ ਸਦਾ ਹੀ ਸਦਕੇ ਜਾਵਾਂ, ਤੂੰ ਕਿਸ ਗੱਲੋਂ ਮੇਰੇ ਨਾਲ ਬੋਲਦਾ ਨਹੀਂ। ਦੁਨੀਆ ਕਹਿੰਦੀ ਹੈ ਰੱਬ ਗੱਲਾਂ ਨਹੀਂ ਕਰਦਾ, ਭਗਤ ਕਹਿੰਦੇ ਨੇ ਰੱਬ ਗੱਲਾਂ ਕਰਦਾ ਹੈ। ਕਹਿੰਦੇ ਹੇ ਪਰਮਾਤਮਾ ਜੀ, ਤੁਸੀਂ ਕਿਹੜੀ ਗੱਲੋਂ ਮੇਰੇ ਨਾਲ ਨਹੀਂ ਬੋਲਦੇ? ਮੇਰੇ ਨਾਲ ਗੱਲਬਾਤ ਕਰੋ, ਮੈਂ ਤੁਹਾਡੇ ਦਰਸ਼ਨ ਕਰਨੇ ਨੇ ਗੱਲਬਾਤ ਦੇ ਰਾਹੀਂ। ਇਸੇ ਤਰੀਕੇ ਨਾਲ ਭਗਤ ਰਵੀ ਭਗਤ ਕਬੀਰ ਸਾਹਿਬ ਜੀ ਨੇ ਵੀ ਆਪਣੇ ਸ਼ਬਦ ਦੇ ਵਿੱਚ ਆਸਾ ਰਾਗ 'ਚ ਇਹ ਗੱਲ ਕੀਤੀ ਹੈ। ਕਹਿਣ ਲੱਗੇ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੌਕੋ ਕਾਹੇ ਕੋ ਮਾਰੇ। ਕਹਿੰਦੇ ਹੇ ਪਰਮਾਤਮਾ ਜੀ, ਤੁਸੀਂ ਕਿਸ ਗੱਲੋਂ ਮੇਰੇ ਵਾਲੇ ਪਾਸੇ ਪਿੱਠ ਕਰੀ ਬੈਠੇ ਹੋ? ਮੇਰੇ ਨਾਲ ਗੱਲ ਕਰੋ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਮੈਂ ਤੁਹਾਡੇ ਸ਼ਬਦਾਂ ਨੂੰ ਆਪਣੇ ਜੀਵਨ ਦਾ ਆਸਰਾ ਬਣਾਉਣਾ ਚਾਹੁੰਦਾ ਹਾਂ। ਇਸ ਕਰਕੇ ਮੈਨੂੰ ਪਿੱਠ ਨਾ ਦਿਓ, ਮੇਰੇ ਵਾਲੇ ਪਾਸੇ ਮੁਖ ਕਰੋ। ਕਹਿੰਦੇ ਤੁਹਾਡੀ ਪਿੱਠ ਨਾਲੋਂ ਮੈਂ ਆਪਣੇ ਸਿਰ ਦੇ ਉੱਤੇ ਆਰਾ ਝੱਲਣ ਲਈ ਤਿਆਰ ਹਾਂ, ਪਰ ਪਿੱਠ ਨਹੀਂ ਤੁਹਾਡੀ ਦੇਖ ਸਕਦਾ। ਜਦੋਂ ਕਿਸੇ ਨਾਲ ਗੱਲ ਕਰਨੀ ਹੈ, ਉਹਦੇ ਸਾਹਮਣੇ ਬਹਿ ਕੇ ਮੁੱਖ ਵਾਲੇ ਪਾਸੇ ਮੁੱਖ ਕਰਕੇ ਹੁੰਦੀ ਹੈ। ਪਿੱਠ ਵਾਲੇ ਪਾਸੇ ਕੀਤੀਆਂ ਹੋਈਆਂ ਗੱਲਾਂ ਚੁਗਲੀਆਂ ਬਣ ਜਾਂਦੀਆਂ ਨੇ, ਉਹ ਸਿਧਾਂਤ ਨਹੀਂ ਰਹਿੰਦਾ। ਤੇ ਸਾਹਿਬ ਜੀ ਕਹਿੰਦੇ ਨੇ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਕਹਿੰਦੇ ਹੇ ਮਾਲਕ ਜੀ, ਮੇਰੇ ਸਿਰ ਤੇ ਆਰਾ ਚੱਲ ਜਾਵੇ, ਮੈਂ ਸਹਾਰ ਲਵਾਂਗਾ, ਪਰ ਤੁਹਾਡੀ ਪਿੱਠ ਨਹੀਂ ਸਹਾਰ ਸਕਦਾ। ਤੁਸੀਂ ਪਿੱਠ ਨਾ ਮੇਰੇ ਵਾਲੇ ਪਾਸੇ ਕਰੋ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਤ ਕਰਵਟ ਦੇ ਮੌਕੋ ਕਾਹੇ ਕੋ ਮਾਰੇ। ਕਹਿੰਦੇ ਆਪਣੀ ਪਿੱਠ ਦੇ ਕੇ ਮੈਨੂੰ ਕਿਉਂ ਮਾਰ ਰਿਹਾ, ਕਿਵੇਂ ਮਰ ਰਿਹਾ? ਆਖਾਂ ਜੀਵਾਂ ਵਿਸਰੇ ਮਰ ਜਾਓ। ਜਿੰਨਾ ਚਿਰ ਉਹਦੇ ਗੁਣ ਗਾਉਂਦੇ ਹਾਂ, ਜਿੰਨਾ ਚਿਰ ਉਹਦੇ ਨਾਲ ਲਿਵ ਜੁੜੀ ਹੈ, ਤਦ ਤੱਕ ਅਸੀਂ ਜਿਉਂਦੇ ਹਾਂ। ਜਦੋਂ ਲਿਵ ਟੁੱਟ ਗਈ, ਉਦੋਂ ਅਸੀਂ ਆਤਮਿਕ ਮੌਤੇ ਮਰ ਗਏ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਜੋ ਤਨ ਚੀਰੇ ਅੰਗ ਨਾ ਮੋਰੂ, ਪਿੰਡ ਪਰੇ ਤੋਂ ਪ੍ਰੀਤ ਨਾ ਤੋਰੂ। ਕਹਿੰਦੇ ਮੇਰੀ ਇੰਨੀ ਸਾਂਝ ਹੈ ਤੇਰੇ ਨਾਲ, ਜੇ ਸਰੀਰ ਦੇ ਉੱਤੇ ਆਰਾ ਵੀ ਚਲਾਉਣਾ ਪੈ ਜੇ ਨਾ, ਚਲਵਾਉਣਾ ਪੈ ਜੇ, ਤਾਂ ਵੀ ਪਿੱਠ ਨਹੀਂ ਕਰਾਂਗਾ। ਤੂੰ ਆ ਸਾਡੇ ਵਾਲੇ ਪਾਸੇ ਪਿੱਠ ਨਾ ਕਰੀ, ਅਸੀਂ ਤੇਰੇ ਵਾਲੇ ਪਾਸੇ ਵੀ ਪਿੱਠ ਨਹੀਂ ਕਰਦੇ, ਭਾਵੇਂ ਸਾਡੇ ਸਿਰ ਤੇ ਆਰਾ ਚੱਲ ਜੇ। ਪ੍ਰੈਕਟੀਕਲ ਭਾਈ ਮਤੀ ਦਾਸ ਜੀ ਨੇ ਕਰਕੇ ਦਿਖਾਇਆ। ਆਰਾ ਵੀ ਚੱਲਿਆ, ਗੁਰੂ ਵਾਲੇ ਪਾਸੇ ਮੁੱਖ ਵੀ ਰਿਹਾ, ਤੇ ਸਦਾ ਗੁਰੂ ਦੇ ਚਰਨਾਂ ਵਿੱਚ ਸਦੀਵੀ ਜੁੜੇ ਰਹੇ ਤੇ ਜੁੜੇ ਰਹਿਣਗੇ। ਜੋ ਤਨ ਚੀਰੇ ਅੰਗ ਨਾ ਮੋਰੂ, ਪਿੰਡ ਪਰੇ ਤੋਂ ਪ੍ਰੀਤ ਨਾ ਤੋਰੂ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੇ ਸੁਕੰਤ ਨਾਰ ਹਮ ਸੋਈ। ਕਹਿੰਦੇ ਹੇ ਮਾਲਕਾ, ਤੇਰੇ ਤੇ ਮੇਰੇ ਵਿੱਚ ਹੁਣ ਵਿੱਥ ਨਹੀਂ ਰਹੀ, ਇੱਕ ਹੋ ਗਏ ਆ। ਕੌਣ ਕਹਿ ਰਿਹਾ? ਭਗਤ ਕਬੀਰ ਸਾਹਿਬ ਜੀ।
ਕਹਿੰਦੇ ਵਿੱਥ ਪਾਉਣ ਵਾਲਾ ਹੈ ਕੌਣ ਸੀ? ਕਹਿਤ ਕਬੀਰ ਸੁਣੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਲੋਈ ਦਾ ਅਰਥ ਇੱਥੇ ਭਗਤ ਕਬੀਰ ਸਾਹਿਬ ਦੀ ਘਰ ਵਾਲੀ ਨਹੀਂ ਹੈ, ਲੋਈ ਦਾ ਅਰਥ ਹੈ ਜਗਤ ਦਾ ਮੋਹ, ਸੰਸਾਰ ਦਾ ਮੋਹ ਮਮਤਾ। ਕਹਿੰਦੇ ਇਹ ਸੰਸਾਰ ਦੇ ਮੋਹ ਮਮਤਾ ਤੇਰੇ ਵਿੱਚ ਲੱਗ ਕੇ ਰੱਬ ਵਿਸਰਦਾ ਸੀ, ਹੁਣ ਮੈਨੂੰ ਸਮਝ ਆ ਗਈ, ਮੇਰੇ ਗੁਰੂ ਨੇ ਬਖਸ਼ਿਸ਼ ਕਰ ਦਿੱਤੀ ਹੈ, ਇਸ ਕਰਕੇ ਹੁਣ ਮੈਂ ਤੇਰੇ ਮੋਹ ਵਿੱਚ ਨਹੀਂ ਫਸਣ ਵਾਲਾ, ਮੈਂ ਆਪਣੇ ਮਾਲਕ ਦੇ ਦਰਸ਼ਨ ਕਰਦਾ ਹਾਂ ਤੇ ਉਹਦੇ ਨਾਲ ਨਿੱਤ ਜੁੜਿਆ ਰਹਿੰਦਾ। ਇਹੀ ਗੱਲ ਭਗਤ ਰਵਿਦਾਸ ਜੀ ਕਿਰਪਾ ਕਰਕੇ ਕਹਿੰਦੇ ਨੇ, ਹਉ ਬਲ ਬਲ ਜਾਊਂ ਰਮਈਆ ਕਾਰਨੇ, ਕਾਰਨ ਕਾਰਨ ਕਵਨ ਅਬੋਲ। ਕਹਿੰਦੇ ਮਾਲਕ ਜੀ ਮੇਰੇ ਵਾਲੇ ਪਾਸੇ ਤੁਸੀਂ ਮੁਖ ਕਰੋ, ਮੇਰੇ ਨਾਲ ਗੱਲ ਕਰੋ। ਜਿਹੜੇ ਇੱਕ ਮਿੱਕ ਹੋਏ ਨੇ ਉਹੀ ਇਹ ਗੱਲ ਦੱਸ ਸਕਦੇ ਨੇ। ਭਗਤ ਤੇ ਗੁਰੂ ਪਾਤਸ਼ਾਹ ਜੀ ਬਰਾਬਰ ਨੇ, ਪਰ ਜੋ ਸਿਧਾਂਤ ਗੁਰਬਾਣੀ 'ਚ ਗੁਰੂ ਅਰਜਨ ਸਾਹਿਬ ਜੀ ਨੇ ਲਿਖ ਦਿੱਤਾ ਉਹ 'ਤੇ ਅਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ, ਉਹ ਵੱਖਰੀ ਗੱਲ ਹੈ। ਭਗਤ ਰਵਿਦਾਸ ਜੀ ਦੇ ਨਾਮ 'ਤੇ ਡੇਰੇ ਚਲਾਉਣ ਵਾਲੇ ਕਹਿੰਦੇ ਨੇ ਜੀ ਇਹ ਤਾਂ ਸਾਡਾ ਸਤਿਗੁਰੂ ਹੈ। ਉਹ ਭਲਿਓ, ਭਗਤ ਨੇ ਮਿਹਨਤ ਕਰਕੇ ਪਰਮਾਤਮਾ ਨੂੰ ਪਾਇਆ ਤੇ ਗੁਰੂ ਅਰਜਨ ਸਾਹਿਬ ਨੇ ਜੇ ਭਗਤ ਲਿਖਿਆ ਹੈ ਤੇ ਅਸੀਂ ਉਹ 'ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਤੁਸੀਂ ਕਹਿਣਾ ਸਤਿਗੁਰੂ ਕਹੀ ਜਾਓ, ਪਰ ਜੇ ਕਹਿਣਾ ਵੀ ਹੈ ਤੇ ਗੁਰਬਾਣੀ ਦੇ ਲੜ ਲੱਗੋ, ਆਪਣੇ ਡੇਰੇ ਆਪਣੀਆਂ ਕਿਤਾਬਾਂ ਛਾਪਣ ਦੀ ਲੋੜ ਨਹੀਂ। ਸੋ ਗੁਰੂ ਕਿਰਪਾ ਕਰਨ। ਹਮ ਸਰ ਦੀਨ ਦਿਆਲ ਨਾ ਤੁਮ ਸਰ। ਕਹਿੰਦੇ ਹੇ ਮਾਲਕ ਜੀ, ਮੇਰੇ ਵਰਗਾ ਕੋਈ ਨਿਮਾਣਾ ਨਹੀਂ, ਦੀਨ ਨਹੀਂ, ਦਿਆਲ ਨਾ ਤੁਮ ਸਰ, ਕਹਿੰਦੇ ਤੇਰੇ ਵਰਗਾ ਦਿਆਲੂ ਕੋਈ ਨਹੀਂ। ਆਪ ਤਿਆਰ ਕਿਆ ਕੀਚੈ, ਕਹਿੰਦੇ ਹੁਣ ਕਾਹਦੇ ਵਾਸਤੇ ਪਰਤਾਵਾ ਲੈ ਰਿਹਾ ਹੈ, ਕਾਹਦੇ ਵਾਸਤੇ ਸਾਡੀ ਪ੍ਰੀਖਿਆ ਲੈ ਰਿਹਾ ਹੈ। ਬਚਨੀ ਤੋਰ ਮੋਰ ਮਨ ਮਾਨੇ, ਕਹਿੰਦੇ ਤੇਰੇ ਬਚਨਾਂ ਦੇ ਨਾਲ ਮੇਰਾ ਮਨ ਮੰਨ ਜਾਏ। ਜਨ ਕੋ ਪੂਰਨ ਦੀਜੇ, ਕਹਿੰਦੇ ਇਸ ਦਾਸ ਦੇ ਉੱਤੇ ਕਿਰਪਾ ਕਰ, ਮੈਂ ਤੇਰੇ ਸਦਾ ਗੁਣ ਗਾਉਂਦਾ ਰਵਾਂ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿੰਦੇ ਬੜਾ ਸਮਾਂ ਹੋ ਗਿਆ ਤੇਰੇ ਨਾਲੋਂ ਵਿਛੜੇ ਸਾਂ, ਸਰੀਰ ਕਰਕੇ ਨਹੀਂ, ਸੋਚ ਕਰਕੇ। ਸਰੀਰ ਤਾਂ ਬੜੇ ਚਿਰ ਦਾ ਮਿਲਿਆ ਏ, ਕਿਸੇ ਨੇ ਸੌ ਸਾਲ ਨੂੰ ਸਰੀਰ ਨਿਭਾ ਲਿਆ, ਕਿਸੇ ਨੇ ਪੰਜਾਹ ਸਾਲ, ਕਿਸੇ ਨੇ ਸੱਤਰ ਸਾਲ, ਪਰ ਇਸ ਜੀਵਨ ਦੇ ਵਿੱਚ ਕਦੋਂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਂਝ ਪਈ ਹੈ ਪ੍ਰਵਾਨ ਉਹ ਸਮਾਂ ਹੈ। ਕਾਂਖੀ ਏਕੇ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਜਿਨ੍ਹਾਂ ਦਾ ਸੰਗ, ਜਿਨ੍ਹਾਂ ਨੂੰ ਦਰਸ਼ਨ ਹੋ ਗਏ ਅਕਾਲ ਪੁਰਖ ਵਾਹਿਗੁਰੂ ਦੇ। ਕਿਨਕਾ ਏਕ ਜਿਸ ਜੀਅ ਵਸਾਵੇ, ਤਾਂ ਕੀ ਮਹਿਮਾ ਗਣੀ ਨ ਆਵੇ। ਕਹਿੰਦੇ ਜਿਨ੍ਹਾਂ ਦੇ ਹਿਰਦੇ 'ਚ ਇੱਕ ਕਿਨਕਾ ਮਾਤਰ ਵੀ ਵਸ ਗਿਆ, ਉਹਨਾਂ ਦੀ ਤਾਂ ਮਹਿਮਾ ਦੱਸੀ ਨਹੀਂ ਜਾ ਸਕਦੀ, ਉਹਨਾਂ ਦੇ ਬਾਰੇ ਤਾਂ ਬਿਆਨ ਨਹੀਂ ਕੀਤਾ ਜਾ ਸਕਦਾ। ਮੰਨੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਕਹਿੰਦੇ ਜਿਹੜੇ ਮੰਨੇ ਹੋਏ ਨੇ ਉਹਨਾਂ ਦੀ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ, ਉਹ ਤਾਂ ਚੜ੍ਹਦੀ ਕਲਾ ਦੇ ਵਿੱਚ ਅੱਗੇ ਲੰਘ ਗਏ।
ਉਹਨਾਂ ਦਾ ਤੇ ਪਾਰ ਉਤਾਰਾ ਹੋ ਗਿਆ। ਤੇ ਭਗਤ ਰਵਿਦਾਸ ਜੀ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਮਾਲਕ ਜੀ, ਬੜੇ ਚਿਰ ਤੋਂ ਵਿਛੜੇ ਆ, ਇਹ ਜਨਮ ਤੇਰੇ ਲੇਖੇ ਹੈ। ਤੇਰੀ ਇਸ ਸੰਸਾਰ ਦੇ ਵਿੱਚ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ ਵਾਲੀ ਅਵਸਥਾ। ਸੰਸਾਰ 'ਚ ਵਿਚਰਦੇ ਹੋਏ ਜਿੱਥੇ ਆਪਣਾ ਘਰ ਘਾਟ ਚਲਾਉਣਾ ਏ, ਕਿਰਤ ਕਮਾਈ ਕਰਨੀ ਏ, ਉੱਥੇ ਨਾਲ ਨਾਲ ਸਮਾਜ ਦੇ ਭਲੇ ਵਾਸਤੇ ਗਿਆਨ ਨਾਲ, ਤਨ ਨਾਲ, ਮਨ ਨਾਲ, ਧਨ ਨਾਲ ਸੇਵਾ ਵੀ ਕਰਨੀ ਹੈ। ਤਿੰਨਾਂ ਚੀਜ਼ਾਂ ਨਾਲ। ਜਿਹਦੇ ਕੋਲੇ ਗਿਆਨ ਹੈ ਉਹ ਗਿਆਨ ਨਾਲ ਕਰੇ, ਜਿਹਦੇ ਕੋਲੇ ਸਰੀਰ ਹੈ, ਵਧੀਆ ਸਮਾਂ ਹੈਗਾ, ਉਹ ਸਰੀਰ ਨਾਲ ਸੇਵਾ ਕਰੇ, ਤੇ ਜਿਹਦੇ ਕੋਲੇ ਧਨ ਹੈ ਉਹ ਧਨ ਦੇ ਕੇ ਸੇਵਾ ਕਰੇ। ਇਹ ਤਿੰਨੇ ਸੇਵਾ ਪ੍ਰਵਾਨ ਨੇ, ਪਰ ਕਰਨੀਆਂ ਜ਼ਰੂਰੀ ਨੇ। ਪਰ ਸੰਸਾਰ ਦੀ ਅਵਸਥਾ ਐਸੀ ਬਣੀ ਪਈ ਹੈ, ਸੂਮੇ ਧਨ ਰਾਖਣ ਕੋ ਦੀਆ, ਮੁਗਧ ਕਹਿ ਤਨ ਮੇਰਾ, ਜਮ ਕਾ ਡੰਡ ਮੂੰਡ ਮੈਂ ਲਾਗੇ, ਖਿਨ ਮੈਂ ਕਰੇ ਨਿਬੇਰਾ। ਜਿਹਦੇ ਕੋਲੇ ਧਨ ਜ਼ਿਆਦਾ ਆ ਗਿਆ, ਕੋਈ ਕਰਮਾਂ ਵਾਲਾ ਇਹ ਸੌ ਚੋਂ ਵੀਹ ਜਾਣੇ ਜਿਹੜੇ ਸੇਵਾ ਵਾਲੇ ਪਾਸੇ ਨੂੰ ਆ ਜਾਂਦੇ ਨੇ, ਨਹੀਂ ਤੇ ਅਗਲੇ ਤਾਂ ਸੱਪ ਬਣ ਕੇ ਉੱਤੇ ਬੈਠ ਜਾਂਦੇ ਨੇ। ਇਹ ਤਾਂ ਸਾਡਾ, ਅਸੀਂ ਨਹੀਂ ਦਿੰਦੇ, ਨਾ ਉਗਰਾਹੀ ਦਈਏ ਤੇ ਨਾ ਕੁਝ ਹੋਰ ਦਈਏ, ਅਸੀਂ ਨਹੀਂ ਦਿੰਦੇ, ਇਹ ਤਾਂ ਸਾਡਾ ਹੈ। ਆਪਣੇ ਤੇ ਵੀ ਨਹੀਂ ਖਰਚਦੇ, ਹਾਏ ਖਰਚਾ ਹੋ ਗਿਆ। ਪਾਤਸ਼ਾਹ ਜੀ ਕਹਿੰਦੇ, ਇਹ ਕੰਜੂਸ ਨੂੰ ਧਨ ਦਿੱਤਾ ਸੀ ਰੱਬ ਨੇ ਰੱਖਣ ਵਾਸਤੇ, ਵਰਤਣ ਵਾਸਤੇ, ਇਹ ਸੱਪ ਬਣ ਕੇ ਬਹਿ ਗਿਆ। ਕਹਿੰਦੇ ਜਦੋਂ ਆ ਕੇ ਡੰਡ ਚੰਮ ਦਾ ਡੰਡਾ ਵੱਜਦਾ ਹੈ ਸਿਰ ਤੇ, ਫਿਰ ਸਾਰਾ ਕੁਝ ਇੱਥੇ ਹੀ ਨਿਬੜ ਜਾਂਦਾ ਏ, ਕੁਝ ਵੀ ਨਾਲ ਤੇ ਜਾਣਾ ਹੀ ਨਹੀਂ। ਇਹ ਸੰਸਾਰ ਵਾਸਤੇ ਕਿਰਤ ਹੈ, ਸੰਸਾਰ 'ਚ ਹੀ ਰਹਿਣੀ ਹੈ। ਤੇ ਸਾਹਿਬ ਜੀ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਹੇ ਮਾਲਕ ਜੀ, ਬੜੇ ਚਿਰ ਤੋਂ ਵਿਛੜੇ ਹਾਂ, ਕਿਰਪਾ ਕਰ ਆਪਣੇ ਬਚਨਾਂ ਦੇ ਨਾਲ ਜੋੜ ਲੈ, ਆਪਣੇ ਸਿਧਾਂਤ ਦੇ ਨਾਲ ਜੋੜ ਲੈ। ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੇਰੇ ਲੇਖੇ ਵਿੱਚ ਲੱਗ ਜਾਵੇ। ਕਹੇ ਰਵਿਦਾਸ ਆਸ ਲਗ ਜੀਵੋਂ। ਰਵਿਦਾਸ ਆਖਦਾ ਹੈ, ਮੈਨੂੰ ਇਹੀ ਆਸ ਹੈ, ਚਿਰ ਭਇਓ ਦਰਸ਼ਨ ਦੇਖੇ, ਕਿ ਇੱਕ ਆਸ ਲੈ ਕੇ ਜੀਵ ਰਿਆਂ ਕਿ ਤੇਰੇ ਦਰਸ਼ਨ ਹੋ ਜਾਣ। ਭਗਤ ਰਵਿਦਾਸ ਜੀ ਨੂੰ ਤਾਂ ਦਰਸ਼ਨ ਹੋਏ ਨੇ, ਬਸ ਉਹ ਸਾਡੇ ਵਾਸਤੇ ਹੈ। ਜਦੋਂ ਅਸੀਂ ਇਹਨੂੰ ਇੱਦਾਂ ਪੜ੍ਹਾਂਗੇ, ਕਹੇ ਰਵਿਦਾਸ ਆਸ ਲਗ ਜੀਵੋਂ, ਚਿਰ ਭਇਓ ਦਰਸ਼ਨ ਦੇਖੇ, ਉਹ ਸਾਡੇ ਤੇ ਵੀ ਢੁਕੇਗਾ ਵੀ ਸਾਡੀ ਵੀ ਆਸ ਹੈ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਹੋ ਜਾਣ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਗੁਰਬਾਣੀ ਵਾਲੇ ਪੈਂਤੀ ਮਹਾਂਪੁਰਖਾਂ ਦੀ ਵਿਚਾਰਧਾਰਾ ਇੱਕੋ ਹੀ ਹੈ, ਇੱਕੇ ਸਿਧਾਂਤ ਤੇ ਨੇ।